ਦੁੱਧ ਦੀਆਂ ਡੋਣੀਆਂ ਭਰੀਆਂ ਹੁੰਦੀਆਂ ਬੀਬੀਆਂ ਨੇ। ਬੀਬੀਆਂ ਹੁਣ ਵੇਖੋ ਹੱਸਦੀਆਂ ਵਾ, ਪਰ ਉਹ ਉਹ ਡੇਰੇ ਦੁੱਧ ਖਾਣ ਵਾਲੀਆਂ ਬੀਬੀਆਂ ਇੱਥੇ ਨਹੀਂ ਆਉਂਦੀਆਂ, ਸਾਨੂੰ ਪਤਾ। ਉਹ ਤੇ ਸਾਨੂੰ ਧੜੇ ਧੜੇ ਦੀਆਂ ਗਾਲਾਂ ਕੱਢਦੀਆਂ ਘਰਾਂ 'ਚ ਬੈਠੀਆਂ। ਜਿਹੜੀਆਂ ਬੀਬੀਆਂ ਬਾਬਿਆਂ ਨੂੰ ਮੰਨਦੀਆਂ, ਉਹ ਤੇ ਕਹਿੰਦੀਆਂ ਸਰਬੀ ਤੈਨੂੰ ਕੀੜੇ ਪੈਣੇ ਆ। ਮੈਂ ਕਿਹਾ ਜਦੋਂ ਪੈਣਗੇ ਵਿਖਾ ਦਾਂਗੇ ਤੁਹਾਨੂੰ, ਅਜੇ ਤੇ ਪਏ ਨਹੀਂ। ਛੱਬੀ ਸਤਾਈ ਸਾਲ ਹੋ ਗਏ ਆ। ਜਿਹੜੀਆਂ ਬਾਬਿਆਂ ਨੂੰ ਮੰਨਦੀਆਂ, ਸੱਚੀ ਗੱਲ ਹੈ। ਆ ਹੁਣ ਘਟ ਗਿਆ, ਪਹਿਲਾਂ ਤੇ ਇੰਨੇ ਭੱਦੇ ਸ਼ਬਦਾਂ ਸਾਨੂੰ ਸ਼ਬਦ ਬੋਲਦੀਆਂ ਸੀ ਨਾ ਬੀਬੀਆਂ, ਬਾਬਿਆਂ ਨਾਲੋਂ ਵੱਧ ਬੀਬੀ, ਅੱਛਾ ਬੰਦਿਆਂ ਨਾਲੋਂ ਵੱਧ ਬੀਬੀਆਂ ਸਾਨੂੰ ਗਾਲਾਂ ਕੱਢਦੀਆਂ। ਹੁਣ ਆਪੇ ਹਿਸਾਬ ਲਾ ਲਓ ਵੀ ਬੀਬੀਆਂ ਬਾਬਿਆਂ ਦੇ ਹੱਕ 'ਚ ਕਿਉਂ ਭੁਗਤਦੀਆਂ। ਹੁਣ ਜੋੜ ਘਟਾਓ ਆਪੇ ਕਰ ਲਓ। ਹੁਣ ਸਾਰੀਆਂ ਗੱਲਾਂ ਸਾਡੇ ਕੋਲ ਨਾ ਨਾ ਬੁਲਾਓ। ਹੁਣ ਤੇ ਬੀਬੀਆਂ ਵੀ ਬਾਹਰੋਂ ਆਣ ਕੇ ਸਟੇਟਮੈਂਟਾਂ ਉਹ ਮਹਿਰੋਂ ਅੰਮ੍ਰਿਤਪਾਲ ਸਿੰਘ ਨੂੰ ਲੱਭਦੀਆਂ ਫਿਰਦੀਆਂ ਵਾ ਵੀ ਤੂੰ ਹੁਣ ਵਾਹਵਾ ਲੱਗਾ ਅੱਗੇ ਸਾਡਾ, ਕਰ ਕੋ ਮਸਲਾ ਹੱਲ। ਇਹ ਬਾਬੇ ਇਹਨਾਂ ਨੇ ਜ਼ਿਆਦਾ ਹੀ ਅੱਤ ਚੁੱਕੀ ਹੋਈ ਹੈ। ਤੇ ਪਤਾ ਹੀ ਹੈ ਤੁਹਾਨੂੰ, ਮੈਂ ਨਹੀਂ ਆਂਦਾ ਕੌਣ ਸੱਚਾ ਤੇ ਕੌਣ ਝੂਠਾ ਹੈ, ਤੇ ਸਮਾਜ ਦੇ ਸਾਹਮਣੇ ਸਾਰਾ ਕੁਝ ਹੀ ਆ ਜਾਣਾ। ਸਿਆਣੇ ਬਣ ਜਾਓ, ਆਪਣੇ ਘਰਾਂ ਵਿੱਚ ਗੁਰਮਤਿ ਦੀ ਗੱਲ ਕਰੋ, ਆਪੋ ਆਪਣੇ ਪਿੰਡਾਂ 'ਚ, ਘਰਾਂ 'ਚ ਵੀ, ਤੁਸੀਂ ਪਿੰਡਾਂ 'ਚ ਵੀ ਸੁਣਦੇ ਹੋਗੇ, ਆਪੋ ਆਪਣੇ ਪਿੰਡ ਸਾਂਭੋ, ਆਪਣੇ ਮਾਂ-ਬਾਪ ਦੀ ਸੇਵਾ ਕਰੋ। ਆਪਣੇ ਬਾਪ, ਹੁਣ ਤਾਂ ਗੀਜ਼ਰ ਲੱਗ ਗਿਆ, ਪਹਿਲਾਂ ਤੇ ਲੋਕ ਪਾਣੀ ਗਰਮ ਕਰਦੇ ਸੀ, ਅਜੇ ਵੀ ਸਾਰਿਆਂ ਘਰਾਂ 'ਚ ਗੀਜ਼ਰ ਥੋੜਾ ਹੈਗੇ ਆ। ਬਾਪੂ ਨੂੰ ਮਾਤਾ ਨੂੰ ਆਪਣੇ ਹੱਥੀਂ ਪਾਣੀ ਗਰਮ ਕਰਕੇ ਦਿਓ, ਮਾਤਾ ਜੀ ਇਸ਼ਨਾਨ ਕਰੋ, ਆ ਕੱਪੜੇ ਸਾਫ਼ ਸੁਥਰੇ ਪਾਓ, ਉਹਨਾਂ ਨੂੰ ਬਿਸਤਰਾ ਰਜਾਈ ਤਲਾਈ ਸਰਦੀਆਂ ਆਉਣ ਵਾਲੀਆਂ ਵਧੀਆ ਲੈ ਕੇ ਦਿਓ, ਜਿਹਦੇ 'ਚ ਬਾਪੂ ਜੀ ਮਾਤਾ ਜੀ ਨੇ ਸੌਣਾ ਵਾ। ਬਾਬਿਆਂ ਦੇ ਡੇਰੇ ਜਾਣਗੀਆਂ ਸਪੈਸ਼ਲ, ਚੋਲੇ ਮਰਿਆਂ ਸਾਧਾਂ ਦੇ ਬਣਾ ਬਣਾ ਕੇ ਡੇਰਿਆਂ ਟੰਗੇ ਹੋਏ ਆ। ਆ ਮੋਗੇ ਤੋਂ ਬਾਘੇ ਪੁਰਾਣੇ ਨੂੰ ਜਾਈਏ, ਇੱਕ ਡੇਰਾ ਰਾਹ ਚ ਆਉਂਦਾ, ਤੁਸੀਂ ਵੀ ਵੇਖਿਆ ਹੋਣਾ, ਆ ਵੀਰ ਹੱਸਦੇ ਵੇਖਿਆ ਹੋਣਾ ਕਈਆਂ ਨੇ। ਉਹ ਬਾਬੇ ਨੂੰ ਕਈ ਸਾਲ ਹੋ ਗਏ ਦੁਨੀਆ ਤੋਂ ਗਏ ਨੂੰ, ਬਾਬੇ ਦੇ ਕਢਾਈ ਕਰ ਕਰਕੇ ਚੋਲੇ ਟੰਗੇ ਉੱਥੇ। ਬਿਲਕੁਲ ਜਦੋਂ ਬਾਘਾ ਪੁਰਾਣਾ ਵੜਦੇ ਆ ਨਾ, ਉਹ ਤੋਂ ਪਹਿਲਾਂ ਖੱਬੇ ਹੱਥ ਆ, ਮੈਂ ਪੂਰਾ ਲੋਕੇਸ਼ਨ ਦੱਸਤੀ, ਜਦੋਂ ਗਏ ਚੈੱਕ ਕਰਕੇ ਆਇਓ। ਕਾਲੇ ਰੰਗ ਦਾ ਚੋਲਾ, ਉੱਤੇ ਚਿੱਟੀ ਕਢਾਈ। ਮੈਂ ਤਾਂ ਕਿਉਂਕਿ ਅਸੀਂ ਤੇ ਵੇਖ ਕੇ ਆਏ ਆ ਨਾ, ਸਾਨੂੰ ਵਿਖਾਉਣ ਲੈ ਗਏ ਸੀ ਉੱਥੇ, ਤੇ ਮੈਂ ਪੁੱਛ ਹੀ ਬੈਠਾ, ਮੈਂ ਕਿਹਾ ਜੀ ਬਾਬਾ ਜੀ ਕਿੱਥੇ ਆ? ਕਹਿੰਦੇ ਬਾਬਾ ਜੀ ਤੇ ਚੜ੍ਹਾਈ ਕੀਤੀ। ਮੈਂ ਫਿਰ ਚੋਲੇ ਕਾਹਨੂੰ ਰੱਖੇ ਆ? ਉਹ ਗਾੜੀ ਦੇ ਬਾਬਾ ਜੀ ਪਾਉਣ ਆਉਂਦੇ ਆ। ਉਹ ਪਾਣੀ ਵੀ ਰੱਖਦੇ ਜੇ, ਕਛਹਿਰਾ ਵੀ ਰੱਖਦੇ ਜੇ ਬਾਬਾ ਜੀ ਦਾ, ਕਹਿੰਦੇ ਗਿੱਲਾ ਵੀ ਹੁੰਦਾ। ਤੇ ਮੈਂ ਸੇਵਾਦਾਰ ਨੂੰ ਪੁੱਛਿਆ, ਮੈਂ ਕਿਹਾ ਸੱਚ ਦੱਸੀ, ਇਹ ਕਛਹਿਰਾ ਬਾਬਾ ਜੀ ਗਿੱਲਾ ਕਰਦੇ? ਕਹਿੰਦਾ ਨਹੀਂ, ਮੈਂ ਧੋ ਕੇ ਪਾਉਣਾ ਰੋਜ਼। ਝੁੱਡੂ ਕਿਸਮ ਦੇ ਲੋਕ, ਸੱਚੀ ਗੱਲ, ਏਡੇ ਝੁੱਡੂ ਕਿਸਮ ਦੇ ਲੋਕ ਅਜੇ ਵੀ ਸਾਹਮਣੇ ਸੇਵਾਦਾਰ ਕਹਿੰਦਾ, ਕਹਿੰਦਾ ਮੈਂ ਗਿੱਲਾ ਕਰਦਾ ਰੋਜ਼। ਆਣਾ ਵੀਡੀਓ ਪੈਣੀ ਨੈਟ ਤੇ ਪਈ ਜਾਣੀ ਆ, ਸੁਣ ਵੀ ਰਹੇ ਹੋਣੇ ਘਰਾਂ 'ਚ ਬੈਠੇ। ਫੇਰ ਵੀ ਕੋਈ ਲੱਕੀ ਜੁੱਤੀ ਚੁੱਕੀ ਆਉਂਦਾ ਹੈ, ਕਦੀ ਪਾਪਾ ਜੀ ਨੂੰ ਲੈ ਕੇ ਦਿੱਤੀ ਲੱਕੀ ਜੁੱਤੀ? ਉਹਨੂੰ ਪਲਾਸਟਿਕ ਦੇ ਬੂਟ ਲੈ ਕੇ ਦਿੰਦੇ, ਜਿਹਨੇ ਤੁਹਾਡੀ ਸਾਰੀ ਜ਼ਿੰਦਗੀ ਤੁਹਾਡੇ ਲਈ ਕੀਤਾ, ਉਹਨੂੰ ਲਿਆ ਕੇ ਦਿਓ ਹਾਂ ਫਾਜ਼ਿਲਕਾ ਤੋਂ ਵਧੀਆ ਲੱਕੀ ਜੁੱਤੀ, ਵੀ ਬਾਪੂ ਆ ਖੁੱਸਾ ਪਾ। ਬਾਪੂ ਨੂੰ ਲੈ ਕੇ ਦਿਓ ਹਾਂ ਬ੍ਰਾਂਡਡ ਜੁੱਤੀ, ਬਾਪੂ ਜੀ ਆ ਵਧੀਆ ਜੁੱਤੀ ਪਾਓ, ਵਧੀਆ ਕਮੀਜ਼ ਪਜਾਮਾ ਪਾਓ, ਮਾਤਾ ਜੀ ਆ ਵਧੀਆ ਸੌਲ ਲਓ ਆਪਣੇ ਉੱਤੇ। ਅਜੇ ਆਂਦੇ ਸਾਡੇ ਬਾਬਾ ਜੀ ਸਾਦਾ ਜੀਵਨ ਜਿਉਂਦੇ ਆ। ਬੋਲੋ ਭਾਈ, ਉਹ ਬੋਲੋ ਭਾਈ, ਮੈਨੂੰ ਪਤਾ ਤੁਸੀਂ ਦੁਬਾਰਾ ਨਹੀਂ ਸੱਦਣਾ ਮੈਨੂੰ।
ਇਸ ਕਰਕੇ ਮੈਂ ਤੇ ਹਰ ਸਟੇਜ ਤੇ ਕਹਿ ਕੇ ਆਉਣਾ ਕਿ ਤੁਸੀਂ ਹਿੰਮਤ ਕਰਕੇ ਬੁਲਾਇਆ, ਮੇਰੀ ਹੱਥ ਜੋੜ ਕੇ ਬੇਨਤੀ, ਬਾਣੀ ਦੇ ਨਾਲ ਮੈਂ ਹਰ ਬਜ਼ੁਰਗਾਂ ਨੂੰ ਕਹਿਣਾ, ਆਪਣੇ ਘਰਾਂ 'ਚ ਆਪਣੇ ਮਾਂ-ਬਾਪ ਦੀ ਰਿਸਪੈਕਟ ਕਰੋ, ਮਾਂ-ਬਾਪ ਦੀ ਇੱਜ਼ਤ ਕਰੋ, ਧੀਆਂ ਦੀ ਇੱਜ਼ਤ ਕਰੋ, ਪਰਿਵਾਰਾਂ ਦੀ ਇੱਜ਼ਤ ਕਰੋ। ਇਹਨਾਂ ਪਖੰਡੀਆਂ ਨੂੰ ਕੱਖ ਨਹੀਂ ਮਿਲਣਾ ਤੁਹਾਨੂੰ। ਇਸ ਕਰਕੇ ਨੌਜਵਾਨ ਵੀਰੋ, ਆ ਜਿਹੜੇ ਡੇਰਿਆਂ 'ਚ ਵੀ ਬੈਠੇ ਆ ਨਾ ਜਿਹੜੇ, ਇਹਨਾਂ ਨੂੰ ਬੇਨਤੀ, ਜਾ ਕੇ ਮਾਂ-ਬਾਪ ਵੱਲ ਵੇਖੋ। ਪਰ ਉਹ ਵੀ ਹੁਣ ਗਿੱਝੇ ਆ ਨਾ, ਉਹਨਾਂ ਨੂੰ ਪਤਾ ਲੱਗਾ ਵੀ ਕਦੋਂ ਬਾਬਾ ਮਰੇ ਤੇ ਹੌਲੀ ਹੌਲੀ ਬਾਬੇ ਦੀ ਗੱਦੀ ਤੇ ਬਹੀਏ ਅਸੀਂ। ਜਿਹੜੇ ਡੇਰਿਆਂ 'ਚ ਬੈਠੇ ਉਹ ਵੀ ਉਡੀਕਣ ਡਏ ਆ। ਤਾਂ ਹੀ ਤੁਸੀਂ ਵੇਖੋ ਬਾਬੇ ਦਾ ਹਮੇਸ਼ਾ ਜਿਹੜਾ ਗੱਦੀ ਤੇ ਗੜਵਈ ਬਹਿੰਦਾ ਵਾ ਹੌਲੀ ਹੌਲੀ। ਗੁਰੂ ਨੇ ਇਹ ਕੰਮ ਨਹੀਂ ਕੀਤਾ ਨਾ, ਗੁਰੂ ਨੇ ਪਰਖ ਦੀ ਵਿਚਾਰਧਾਰਾ ਦਿੱਤੀ। ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਸਾਧ ਸੰਗਤ ਜੀ, ਤਰਲਾ ਤੁਹਾਡੇ ਅੱਗੇ ਗੁਰੂ ਗ੍ਰੰਥ ਸਾਹਿਬ ਦੀ। ਅਗਲਾ ਮਹੀਨਾ ਸਾਹਿਬਜ਼ਾਦਿਆਂ ਨੂੰ ਅਸੀਂ ਅੱਠ ਦਸ ਦਿਨ ਬੜਾ ਯਾਦ ਕਰਨਾ, ਪਰ ਫਿਰ ਵੀ ਮੈਂ ਕਹਿੰਦਾ ਸ਼ੁਕਰ ਵਾ ਕਿ ਅਸੀਂ ਸਾਹਿਬਜ਼ਾਦੇ ਯਾਦ ਕਰਨ ਲੱਗ ਪਏ ਅੱਠ ਦਸ ਦਿਨ ਅਸੀਂ ਉਹਨਾਂ ਉਹਨਾਂ ਕੁਰਬਾਨੀ ਵਾਲੇ ਸਿੱਖਾਂ ਨੂੰ। ਨਹੀਂ ਤੇ ਅੱਜ ਤੋਂ ਪੰਜ ਸੱਤ ਸਾਲ ਪਹਿਲਾਂ ਕੋਈ ਸਾਹਿਬਜ਼ਾਦਿਆਂ ਦਾ ਨਾਮ ਨਹੀਂ ਸੀ ਲੈਂਦਾ, ਤੁਸੀਂ ਵੇਖਿਆ ਹੋਣਾ। ਆ ਹੁਣ ਚੇਤਾ ਕਰਾਉਣਾ ਪੈਂਦਾ ਕਿ ਕਮ ਸੇ ਕਮ ਦਸ ਪੰਦਰਾਂ ਦਿਨ ਆਪਣੇ ਘਰ ਖੁਸ਼ੀ ਵਾਲਾ ਕੋਈ ਫੰਕਸ਼ਨ ਰੱਖਿਓ। ਸਿਆਣੇ ਆਂਦੇ ਜੇ ਰੋਣ ਨਹੀਂ ਆਉਂਦਾ ਤੇ ਰੋਣ ਵਾਲਾ ਮੂੰਹ ਹੀ ਕਰ ਲਓ, ਭਾਵੇਂ ਸਾਡੇ ਚੜ੍ਹਦੀ ਕਲਾ ਵਾਲੇ ਦਿਨ ਆਓ। ਉਹਦਾ ਮਤਲਬ ਇਹ ਹੁੰਦਾ ਕਿ ਅਸੀਂ ਉਸ ਚੀਜ਼ ਨੂੰ ਮਾਣੀਏ। ਕਿੱਦਾਂ ਉਹ ਠੰਡੀਆਂ ਰਾਤਾਂ 'ਚ ਸਾਹਿਬਜ਼ਾਦਿਆਂ ਨੇ ਅਨੰਦਪੁਰ ਸਾਹਿਬ ਛੱਡਿਆ ਸੀ। ਮੈਂ ਹਰ ਵਾਰ ਇੱਕ ਸਟੇਜ ਤੇ ਸ਼ਬਦ ਬੋਲਦਾ ਕਿ ਪੰਜਾਬ ਦੇ ਕਿਹੜੇ ਕਿਹੜੇ ਵੱਡੇ ਡੇਰੇ ਆ, ਕਿੰਨਿਆਂ ਕਿੰਨਿਆਂ ਕਿੱਲਿਆਂ 'ਚ ਡੇਰੇ ਆ। ਕਦੀ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਨਾਂ 'ਚ ਤੁਸੀਂ ਉੱਥੇ ਲਾਈਵ ਹੁੰਦਾ ਦੀਵਾਨ ਵੇਖਿਆ ਜੇ ਸਾਹਿਬਜ਼ਾਦਿਆਂ ਦਾ ਸਾਕਾ ਸੁਣਾਇਆ ਜਾ ਰਿਹਾ ਹੋਵੇ, ਸ਼ਹੀਦੀ ਸਾਕਾ ਸੁਣਾਇਆ ਜਾ ਰਿਹਾ ਹੋਵੇ? ਨਹੀਂ, ਅਗਲਿਆਂ ਨੂੰ ਪਤਾ ਜੇ ਅਸੀਂ ਸਾਹਿਬਜ਼ਾਦਿਆਂ ਦੀ ਦੀਵਾਨ ਰੱਖ ਲਏ ਤੇ ਕੱਲ੍ਹ ਨੂੰ ਸਾਡੇ ਬਾਬਿਆਂ ਦੀਆਂ ਬਰਸੀਆਂ ਤੇ ਕੌਣ ਆਊ? ਉਹਨਾਂ ਨੇ ਲੋਕਾਂ ਦੀ ਐਨਰਜੀ ਬਾਬਿਆਂ ਦੀ ਬਰਸੀ ਵਾਸਤੇ ਸੇਵ ਕਰਕੇ ਰੱਖਣੀ ਆ। ਸਾਹਿਬਜ਼ਾਦਿਆਂ ਚ ਉਹਨਾਂ ਕੀ ਲੈਣਾ? ਉਹਨਾਂ ਤੇ ਆਪਣੇ ਬਾਬਿਆਂ ਦੇ ਗੁਣ ਗਾਉਣੇ, ਬਾਬਾ ਜੀ ਨੇ ਆਹ ਕੀਤਾ ਸੀ, ਬਾਬਾ ਜੀ ਨੇ ਆਹ ਕੀਤਾ ਸੀ, ਬਾਬਾ ਜੀ ਨੇ ਇੰਜ ਕੀਤਾ ਸੀ। ਭੁੱਲ ਗਏ ਅਸੀਂ ਸਾਡਾ ਬਾਬਾ ਸਾਰਿਆਂ ਦਾ ਸਾਂਝਾ ਹੈ। ਕਿਹੜਾ? ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਬਾਬਾ ਜੀਵਨ ਸਿੰਘ, ਬਾਬਾ ਉਦੇ ਸਿੰਘ, ਸਾਡੇ ਆਹ ਬਾਬੇ ਸੀ। ਇਹ ਤੇ ਸਾਡੇ ਸਾਰੇ ਸਾਂਝੇ ਸੀ। ਉਹ ਬਾਬੇ ਭੁੱਲ ਗਏ। ਮਾਝੇ ਵਾਲਿਆਂ ਦਾ ਆਪਣਾ ਬਾਬਾ, ਮਾਲਵੇ ਵਾਲਿਆਂ ਦਾ ਆਪਣਾ ਬਾਬਾ, ਦੁਆਬੇ ਵਾਲਿਆਂ ਦਾ ਆਪਣਾ ਬਾਬਾ, ਉਹਨੂੰ ਅਸੀਂ ਸਾਰੇ ਰੋਈ ਜਾਂਦੇ ਆ ਵੀ ਇਹ ਸਾਡੇ ਬਾਬੇ ਆ। ਕਦੋਂ ਕਦੋਂ ਅਸੀਂ ਇਸ ਬੰਨੇ ਤੁਰਾਂਗੇ? ਕਦੋਂ ਸਾਨੂੰ ਸਮਝ ਆਏਗੀ? ਜਿਹੜੇ ਘਰਾਂ 'ਚ ਵੀ ਬੈਠੇ, ਮੇਰੀ ਹੱਥ ਜੋੜ ਕੇ ਬੇਨਤੀ ਆ, ਇੱਕ ਵਾਰੀ ਸੋਚਿਓ ਜ਼ਰੂਰ ਕਿ ਗੁਰੂ ਸਾਹਿਬ ਜੀ ਨੇ ਸਾਡੇ ਲਈ ਕਿੱਡਾ ਪਰਉਪਕਾਰ ਕੀਤਾ, ਹਕੂਮਤਾਂ ਨਾਲ ਟੱਕਰ ਲੈ ਗਏ ਸਾਡੇ ਬਦਲੇ। ਅੱਛਾ, ਜਿਹੜੇ ਤੁਹਾਨੂੰ ਇਨਸਾਨ ਮੰਨਣ ਨੂੰ ਤਿਆਰ ਨਹੀਂ, ਤੁਹਾਡੇ ਹੱਥ ਬਰਤਨਾਂ ਨੂੰ ਲੱਗ ਜਾਣ ਤੇ ਅਗਲੇ ਕਹਿੰਦੇ ਨੇ ਇਹ ਹੁਣ ਬਰਤਨ ਪਹਿਲਾਂ ਚੁੱਲ੍ਹੇ 'ਚ ਸਾੜਨਾ ਹੈ, ਤੁਸੀਂ ਫਿਰ ਵੀ ਉਹਨਾਂ ਦੀਆਂ ਪਰਕਰਮਾ ਕਰੋ। ਗੁਰੂ ਪਾਤਸ਼ਾਹ ਜੀ ਨੇ ਇਹ ਨਹੀਂ ਆਖਿਆ ਕਿ ਭਾਈ ਜੀਵਨ ਸਿੰਘ ਦਾ ਹੁਣ ਹੱਥ ਲੱਗ ਗਿਆ ਨੌਵੇਂ ਪਾਤਸ਼ਾਹ ਦੇ ਸੀਸ ਨੂੰ, ਹੁਣ ਸੀਸ ਅਪਵਿੱਤਰ ਹੋ ਗਿਆ। ਸਗੋਂ ਸੀਨੇ ਨਾਲ ਲਾ ਕੇ ਮੱਥਾ ਚੁੰਮ ਕੇ ਆਖਿਆ, ਰੰਗਰੇਟਾ ਗੁਰੂ ਕਾ ਬੇਟਾ।